1595 ਈਸਵੀ ਦਾ ਸੂਰਜ ਰੁਸ਼ਨਾਇਆ, 1595 ਈਸਵੀ ਦਾ ਸੂਰਜ ਰੁਸ਼ਨਾਇਆ। ਮਾਂ ਗੰਗਾ ਦੀ ਗੋਦੀ ਦੇ ਵਿੱਚ, ਮਾਂ ਗੰਗਾ ਦੀ ਗੋਦੀ ਦੇ ਵਿੱਚ ਖੇਡੇ ਖੁਸ਼ੀ ਨਿਰਾਲੀ। ਛੇਵੇਂ ਸਤਿਗੁਰ ਪ੍ਰਗਟ ਹੋਏ ਆ ਕੇ ਵਿੱਚ ਵਡਾਲੀ, ਪ੍ਰਗਟ ਹੋਏ ਆ ਕੇ ਵਿੱਚ ਵਡਾਲੀ ਹੋ। ਇੱਕ ਪੁਰਜ਼ਾ ਤੇ ਅੰਦਰ ਬੈਠਾ ਆਪਣੇ ਮਨ ਸੋਹਣਾ। ਭਾਈ ਦੇ ਘਰ ਪੁੱਤਰ ਜੰਮਿਆ, ਖੁਸ਼ੀ ਹੋਈ ਨਾ ਪਾਉਣਾ। ਭਾਈ ਦੇ ਘਰ ਪੁੱਤਰ ਜੰਮਿਆ, ਖੁਸ਼ੀ ਹੋਈ ਨਾ ਪਾਉਣਾ। ਪਾਪੀ ਦੇ ਮਨ ਰਹੇ ਵਾਸਨਾ। ਪਾਪੀ ਦੇ ਮਨ ਰਹੇ ਵਾਸਨਾ, ਖਤਮ ਮਾਇਆ ਵਾਲੀ। ਛੇਵੇਂ ਸਤਿਗੁਰ ਪ੍ਰਗਟ ਹੋਏ ਆ ਕੇ ਵਿੱਚ ਵਡਾਲੀ। ਛੇਵੇਂ ਸਤਿਗੁਰ ਪ੍ਰਗਟ ਹੋਏ ਆ ਕੇ ਵਿੱਚ ਵਡਾਲੀ ਹੋ।
ਉਹ ਵਡਾਲੀ ਸ਼ਹਿਰ ਦੀ ਧਰਤੀ ਏ ਵੰਡ ਮੋਤੀ। ਉਹ ਵਡਾਲੀ ਸ਼ਹਿਰ ਦੀ ਧਰਤੀ ਏ ਵੰਡ ਮੋਤੀ। ਨੀ ਤੇਰੇ ਮੋਤੀਆਂ ਵਾਲੀ ਸਰਕਾਰ ਆਈ। ਫੁੱਲ ਫੁੱਲ ਤੂੰ ਗੁਲਾਂ ਦੇ ਵਾਂਗ ਅੜੀਏ, ਤੇਰੇ ਚਿਹਰੇ ਤੇ ਨਵੀਂ ਬਹਾਰ ਆਈ।
ਭਾਈ ਸਾਹਿਬ ਭਾਈ ਗੁਰਦਾਸ ਨੇ ਲਿਖਿਆ, ਪੰਜ ਪਿਆਰੇ ਪੰਜ ਕੋਈ ਛੱਟਾ ਕੋਈ ਬੈਠਾ ਗੁਰ ਭਾਰੀ, ਆਪੇ ਮਾਇਆ ਪਟ ਗੁਰੂ ਹਰਗੋਬਿੰਦ ਸਵਾਰੀ। ਚੱਲੀ ਪੀੜੀ ਸੋਝੀਆਂ ਹੁਕਮ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਫੜ ਜੋਧਾ ਬਹੁ ਪਰਉਪਕਾਰੀ। ਤੇ ਬਾਬਾ ਬੁੱਢਾ ਸਾਹਿਬ ਦੇ ਬਚਨ ਗੁਰੂ ਸੱਤ ਹੋਏ, ਸਾਧ ਬਚਨ ਅਟਲ ਸਤ ਕਾ ਮਾਰਗ ਧਰਮ ਕੀ ਪੌੜੀ। ਜਿਹੜੇ ਬਚਨ ਆਖੇ ਸਨ ਵੀ ਅੰਮ੍ਰਿਤਸਰ ਨੂੰ ਛੱਡ ਕੇ ਕਿਹਨਾਂ ਨੂੰ ਭਾਜਣਾ ਪੈ ਗਈਆਂ। ਘਰ ਦੀ ਈਰਖਾ ਦੇ ਕਾਰਨ ਖਾਲਸਾ ਜੀ ਫਿਰ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਨੂੰ ਛੱਡਿਆ ਤੇ ਗੁਰੂ ਕੀ ਵਡਾਲੀ ਜਾ ਕੇ ਰਹੇ, ਵਡਾਲੀ ਨਗਰ। ਫਿਰ ਗੁਰੂ ਕੀ ਵਡਾਲੀ ਦਾ ਨਾਮ ਸ਼ੁਰੂ ਹੋਇਆ। ਤੇ ਫਿਰ ਛੇਵੇਂ ਪਾਤਸ਼ਾਹ ਦਾ ਜਦੋਂ ਪ੍ਰਕਾਸ਼ ਹੁੰਦਾ ਹੈ, ਸੰਗਤਾਂ।
ਨੇ ਵਧਾਈਆਂ ਦਿੱਤੀਆਂ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਫਿਰ 6 ਹਰਟਾਂ ਵਾਲਾ ਇੱਕ ਖੂਹ ਲਗਵਾਇਆ। ਫਿਰ ਉਸ ਗੁਰਦੁਆਰਾ ਸਾਹਿਬ ਦਾ ਨਾਮ ਪਿਆ ਛੇਹਰਟਾ ਸਾਹਿਬ। ਅੱਜ ਵੀ ਸੰਪੂਰਨ ਹੁੰਦੇ ਨੇ। ਅੱਜ ਇਸ ਪਾਵਨ ਪਵਿੱਤਰ ਸਥਾਨ ਦੇ ਉੱਤੇ ਛੇਵੇਂ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ, ਜਿੱਥੇ ਮੈਂ ਰੋਮ ਰੋਮ ਕਰਕੇ ਸ਼ੁਕਰਾਨਾ ਕਰਦਾ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ, ਉੱਥੇ ਮੈਂ ਗੁਰੂ ਘਰ ਦੇ ਵਜ਼ੀਰ ਸਾਹਿਬਾਨਾਂ ਦਾ ਸਤਿਕਾਰ ਕਰਦਾ, ਉਹਨਾਂ ਦੇ ਚਰਨਾਂ ਦੇ ਉੱਤੇ ਸੀਸ ਰੱਖ ਕੇ ਮੈਂ ਧੰਨਵਾਦ ਕਰਦਾ। ਔਰ ਸ਼੍ਰੀਮਾਨ ਸੰਤ ਬਾਬਾ ਗੁਰਮੀਤ ਸਿੰਘ ਜੀ, ਬੀਬੀ ਮਨਜੀਤ ਕੌਰ ਜੀ ਔਰ ਜਿੰਨੇ ਵੀ ਪ੍ਰਬੰਧਕ ਜਨ ਨੇ, ਇਲਾਕੇ ਦੇ ਵਿੱਚੋਂ ਆਏ ਹੋਏ ਮਹਾਂਪੁਰਖ ਨੇ, ਸੰਗਤਾਂ ਬੈਠੀਆਂ, ਰੱਬ ਵਰਗੀਆਂ ਮਾਵਾਂ ਭੈਣਾਂ, ਵੀਰ ਬਜ਼ੁਰਗ ਬੈਠੇ ਨੇ, ਪੱਤਰਕਾਰ ਆਏ ਨੇ ਵੀਰ, ਲਾਈਵ ਟੈਲੀਕਾਸਟ ਕਰ ਰਹੇ ਨੇ ਵੀਰ, ਇਹਨਾਂ ਦਾ ਸਾਰਿਆਂ ਦਾ ਪ੍ਰੀਤ ਸਾਊਂਡ ਸਰਵਿਸ ਉਹਨਾਂ ਦਾ ਭਾਈ ਸਾਹਿਬ ਭਾਈ ਜਗਦੇਵ ਸਿੰਘ ਜੱਗੋ ਜੀ ਔਰ ਸ਼੍ਰੀਮਾਨ ਸੰਤ ਬਾਬਾ ਜਸਵੰਤ ਸਿੰਘ ਜੀ ਨਨੇੜੀਆਂ ਵਾਲੇ, ਕਹਿਵੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ ਵਾਲੀ ਗੱਲ ਹੈ, ਤੁਹਾਡੇ ਦਰਸ਼ਨ ਦੀਦਾਰ ਕਰਨੇ ਨੇ। ਔਰ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਭਾਈ ਸਾਹਿਬ ਭਾਈ ਸ਼ਮਸ਼ੇਰ ਸਿੰਘ ਜੀ ਖੇੜੀ ਸੋਢੀਆਂ ਵਾਲੇ, ਵੀਰ ਪਿਆਰਾ ਸਿੰਘ ਜੀ ਨਦਨੌਰ ਤੋਂ ਬੈਠੇ ਨੇ, ਮਹਾਂਪੁਰਖਾਂ ਦੇ ਸੰਗੀ ਨੇ, ਬਹੁਤ ਹੀ ਰੰਗਰਤ ਦੀ ਰੂਹ ਹੈ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਸਾਰੀਆਂ ਸੰਗਤਾਂ ਦਾ ਵੀਰ ਜਗਮੋਹਨ ਸਿੰਘ ਜੀ ਸਾਡੇ ਸੈਕਟਰੀ ਸਾਹਿਬ ਬੈਠੇ ਨੇ, ਉਹਨਾਂ ਦਾ ਧੰਨਵਾਦ ਹੈ। ਵੀਰ ਰਣਵੀਰ ਸਿੰਘ ਜੀ ਮੰਗਾ ਜੀ ਬੈਠੇ ਨੇ, ਉਹਨਾਂ ਦਾ ਧੰਨਵਾਦ ਹੈ। ਛੋਟੇ ਵੀਰ ਭਾਈ ਪਰਮਜੀਤ ਸਿੰਘ ਛੰਮਾ ਜੀ, ਉੱਘੇ ਸਮਾਜ ਸੇਵੀ ਬੈਠੇ ਨੇ, ਉਹਨਾਂ ਦਾ ਧੰਨਵਾਦ ਹੈ। ਔਰ ਸਾਰੀਆਂ ਸੰਗਤਾਂ ਦਾ ਮੈਂ ਧੰਨਵਾਦ ਕਰਦਾ, ਮਹਾਂਪੁਰਖਾਂ ਦੇ ਜਥੇ ਨੂੰ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ। ਢਾਂਗ ਵਾਲੇ ਮਹਾਂਪੁਰਖ ਬੈਠੇ ਨੇ, ਆਏ ਨੇ, ਮੈਂ ਉਹਨਾਂ ਨੂੰ ਵੀ ਜੀ ਆਇਆਂ ਕਹਿੰਦਾ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਆਓ ਸੰਗਤ ਜੀ, 19 ਅਗਸਤ ਨੂੰ ਤੁਹਾਡੇ ਦਰਸ਼ਨ ਦੀਦਾਰ ਕਰਾਂਗੇ। ਸੰਤ ਬਾਬਾ ਗਗਨਦੀਪ ਸਿੰਘ ਜੀ ਹੋਰੀਂ, ਉਹਨਾਂ ਦੇ ਪਾਵਨ ਪਵਿੱਤਰ ਸਥਾਨ ਦੇ ਉੱਤੇ ਤੁਹਾਡਾ ਆਪਣਾ ਜਥਾ ਸੰਗਤਾਂ ਦੇ ਦਰਸ਼ਨ ਦੀਦਾਰ ਕਰੇਗਾ। 19 ਅਗਸਤ ਵਾਲੇ ਦਿਨ ਉੱਥੇ ਵੀ ਆਪਾਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ। ਸਤਿਗੁਰ ਕਿਰਪਾ ਕਰਨ। ਸਾਰੀਆਂ ਸੰਗਤਾਂ ਦਾ ਧੰਨਵਾਦ ਹੈ। ਨਿਮਰਤਾ ਸਹਿਤ ਬੇਨਤੀ, ਵੱਧ ਤੋਂ ਵੱਧ ਸਤਿਕਾਰ ਕਰਿਆ ਕਰੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਤੇ ਵੱਧ ਤੋਂ ਵੱਧ ਖਾਲਸੇ ਬਾਣੀ ਪੜ੍ਹਿਆ ਕਰੋ, ਨਿਤਨੇਮ ਕਰਿਆ ਕਰੋ। ਕੋਈ ਬੰਦਿਸ਼ ਨਹੀਂ, ਕੋਈ ਪਾਬੰਦੀ ਨਹੀਂ, ਮੇਰਾ ਆਪਣਾ ਮੰਨਣਾ ਹੈ।